ਸਕਦਾ ਭਤੀਜਾ ਏ, ਪਰ ਮੈਂ ਕਹਿੰਦਾ ਸੀ ਇਹਨੂੰ ਮੇਰੇ ਭਤੀਜੇ ਨੂੰ ਪੈਲੀ ਕਰ ਲਾਂਦੇ ਕਰ ਲਾਂਦੇ, ਪਰ ਮੇਰਾ ਭਰਾ ਕਿੱਥੇ ਪੈਲੀ ਕਰਨ ਦਾ ਏ। ਉਹ ਜਿੱਤਿਆ, ਉਹ ਜਿੱਤਿਆ।
ਓ ਹਾਂ ਬਾਈ।
ਉਹ ਮੇਰੇ ਨਾਲ ਭਰਾਵਾ, ਮੇਰੇ ਭਰਾ ਨੇ ਮੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ। ਮੈਂ ਤਾਂ ਕਹਿੰਦਾ ਪੈਲੀ ਉਹ ਪਾਉਂਦਾ, ਚੱਲ ਬਾਈ ਜਾਂਦੇ। ਮੈਨੂੰ ਆਖੇ ਪੰਜ ਸਾਲ ਤੂੰ ਵਾਲਾ, ਪੰਜ ਸਾਲ ਮੈਂ ਪਾਉਣਾ, ਜੇ ਦੋ ਕਿੱਲੇ ਆ ਵੀ ਚੱਲ ਮੇਰਾ ਭਤੀਜਾ ਬਾਹਰ ਜਾ ਵੜੂਗਾ। ਮੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ। ਜਿੱਤਿਆ, ਮੇਰੇ ਸਾਲੇ ਨੂੰ ਮੈਂ ਪਾੜ ਦੇ ਵਿਚਾਲੋਂ ਨਹੀਂ ਜਾ ਕੇ ਕਿਸੇ ਪਾਸੇ।
ਓ ਬਾਈ ਗੱਲ ਕਿਹੜੀ ਕਰਦਾ, ਅੱਜ ਹੀ ਕਿਡਨੈਪ ਕਰ ਲਾਂਗੇ। ਲੈ ਫੜ ਪੈਗ ਲਾ, ਅੱਜ ਹੀ ਕੰਡਾ ਕੱਢ ਦਿੰਦੇ ਆ।
ਹੋਰ ਬੰਦਾ ਮਾਰਨਾ ਤੂੰ,
ਜਿੱਤਿਆ, ਮਾਰਨਾ ਨਹੀਂ ਹੁਣ, ਪਾੜ ਦੇ, ਮਾਰਨਾ ਵੀ ਨਹੀਂ ਹੁਣ, ਕੁੱਟਣਾ ਮੇਰੇ ਸਾਲੇ ਨੂੰ, ਵੱਢ ਦੇ ਵਿਚਾਲੋ।
ਲੱਤਾਂ ਤੋੜਦੀ ਆ।
ਕਰ ਲੋ ਉਹ ਮਨ ਮਰਜ਼ੀਆਂ ਆਪਦੀਆਂ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ।
ਉਹ ਕਿਡਨੈਪ ਨਹੀਂ ਕਰਨਾ।
ਚੱਲ ਆ ਜਾ ਚੱਲੀਏ ਆਪਾਂ, ਲੱਤਾਂ ਤੋੜਦੇ ਆ।
ਚਲੋ ਬਾਜੀ। ਉਹ ਜਗਰੂਪ ਆਉਂਦਾ ਬਾਈ, ਅੱਜ ਆਪਾਂ ਸੁੱਕਾ ਨਹੀਂ ਜਾਣ ਦੇਣਾ। ਔਰ ਰੋਕਾ ਜਗਰੂਪ, ਆ ਜਾ ਪੈਗ ਤੇ ਲਾਈਏ।
ਠੀਕ ਆ, ਮੇਰਾ ਰਾਹ ਕਾਹਤੋਂ ਰੋਕਿਆ?
ਓਏ ਆ ਜਾ ਬਾਈ, ਪੈਗ ਲਾਉਣੇ ਆ ਜਗਰੂਪ।
ਓਏ ਪੈਗ ਪੁੱਗ ਕਾਹਦੇ ਲਾਉਣੇ ਆ ਤੁਸੀਂ? ਮੈਨੂੰ ਪਤਾ ਲੱਗ ਗਿਆ ਬਾਈ, ਮੇਰੇ ਯਾਰ ਨੇ ਦੱਸਤਾ ਸੀ ਤੁਸੀਂ ਵੀ ਮੇਰੇ ਚਾਚੇ ਨਾਲ ਰਲੇ ਹੋਏ ਹੋ।
ਉਹ ਸ਼ਮਸ਼ੇਰ ਸਿੰਘ ਦੀ ਜ਼ਮੀਨ ਨੱਪਣ ਵਾਲਿਆ, ਤੇਰੇ ਨਾਲ ਚੰਗਾ ਨਹੀਂ ਕੀਤਾ।
ਮੇਰੇ ਚਾਚੇ ਨਾਲ ਲੜੇ ਹੋਏ ਹੋ।
ਜਿੱਤਿਆ, ਮੰਨਿਆ ਕੁਛ ਕਿ ਨਹੀਂ ਮੰਨਿਆ?
ਹਾਂ ਬਾਈ, ਬਹੁਤ ਕੁਛ ਮਨਾ ਲਿਆ।
ਇਹਨੂੰ ਮੈਂ ਬਹੁਤ ਸਮਝਾਇਆ ਸੀ ਵੀ ਤੂੰ ਮੇਰੇ ਕੰਮ ਦੇ ਵਿੱਚ ਨਾ ਡਾ ਲੱਤ ਨਾ ਡਾ। ਜਗਰੂਪ, ਤੈਨੂੰ ਤਾਂ ਮੈਂ ਬਾਹਰ ਤੁਰਦੀ ਖਤ ਤੈਨੂੰ ਮੈਂ ਬਾਹਰ ਤੋਰਨ ਦੀ ਖਾਤਰ ਭੇਜਦਾ ਸੀ ਪੁੱਤ, ਪਰ ਤੇਰੇ ਡੈਡੀ ਨੇ ਮੇਰੀ ਇੱਕ ਨਹੀਂ ਮੰਨੀ। ਪਰ ਜਿਹੜੀ ਤੁਸੀਂ ਪੈਲੀ ਪਾਉਂਦੇ ਸੀ ਨਾ, ਹੁਣ ਤੈਨੂੰ ਪੈਲੀ ਮੈਂ ਪਾ ਕੇ ਦਿਖਾਊਂਗਾ।
ਚਾਚਾ,
ਤੂੰ ਧੱਕੇ ਨਾਲ ਪੰਜ ਸਾਲ ਹੋ ਗਏ ਦੱਬੀ ਫਿਰਦੇ ਸੀ ਨਾ ਮੇਰੀ ਪੈਲੀ, ਤੇ ਹੁਣ ਪੰਜ ਸਾਲ ਮੈਂ ਤੈਨੂੰ ਲੈ ਕੇ ਦਿਖਾਊਂਗਾ, ਠੀਕ ਹੈ ਨਾ? ਜਾ।
ਚਾਚਾ, ਤੈਂ ਨਸ਼ਿਆਂ 'ਚ ਵੀ ਮੈਨੂੰ ਪਾ ਕੇ ਦੇਖ ਲਿਆ, ਨਸ਼ਿਆਂ 'ਚ ਵੀ ਨਹੀਂ ਪਿਆਗਾ। ਤੈਂ ਮੇਰੀ ਜ਼ਮੀਨ ਨੱਪਣ ਨੂੰ ਫਿਰਦਾ ਵਾਂ, ਉਹ ਵੀ ਦੇਖ ਲਈ।
ਉਹ ਪੁੱਤ, ਪਾਉਂ ਤਾਂ ਮੈਂ ਹੀ ਪੈਲੀ ਤੇਰੀ ਹੁਣ ਦੋ ਕਿੱਲੇ। ਤੇ ਜਿੱਤਿਆ, ਮੈਂ ਜਾਣਾ ਖੇਤ, ਬੰਦੇ ਲੱਗੇ ਪਏ ਆ, ਤੇ ਤੂੰ ਸੰਭਾਲ ਇਹਨੂੰ ਮੇਰੇ ਸਾਲੇ ਨੂੰ, ਪਾੜ ਦਿਓ ਬਚਾਉ।
ਠੀਕ ਆ ਬਾਈ, ਚਲੋ।
ਸ਼ੇਰੇ ਬਾਈ ਨਾਲ ਪੰਗਾ ਲੈਂਦਾ ਸੀ ਨਾ, ਪੰਗਾ ਲੈ ਕੇ ਬਹੁਤ ਵੱਡੀ ਮਾੜੀ ਗੱਲ ਕੀਤੀ ਤੂੰ।
ਓਏ ਤੂੰ ਪੰਗਾ ਲੈ ਕੇ ਮਹਿੰਗਾ ਕੰਮ ਕਰ ਲਿਆ ਤੂੰ, ਇਹ ਤੇਰੇ ਲਈ ਏਦੂ ਵੀ ਮਹਿੰਗਾ ਹੋਊ।
ਗੱਲ ਸੁਣ ਲੈ ਜੀਤਿਆ, ਜੀਤਿਆ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਫਿਕਰਾ। ਅਜੇ ਮੇਰਾ ਭਾਈ ਸਕੇ ਭਾਈਆਂ ਨੂੰ ਪਿਆਰ ਕਰਦਾ ਪ੍ਰੀਤ, ਜੇ ਉਹਨੂੰ ਪਤਾ ਲੱਗ ਗਿਆ ਨਾ ਬਾਈ, ਛੱਡਦਾ ਸੋਨੂੰ ਨਹੀਂ।
ਉਹਨੂੰ ਪਤ।
ਉਹ ਜੇ ਬਚ ਕੇ ਜਾਵੇਂਗਾ ਤਾਂ ਤਾਂ ਹੀ ਆ, ਬਾਹਰ ਸੱਟੇ।
ਕੋਈ ਗੱਲ ਨਹੀਂ ਪ੍ਰੀਤ ਬਾਈ।